ਓ ਮੰਨਿਆ ਕਿ ਸਾਡੇ ਨਾਲੋਂ ਵੱਖ ਹੋ ਚੱਲਿਆ, ਇੱਕ ਗੱਲ ਯਾਦ ਰੱਖੀ ਸਾਡੀ ਵੀ ਤੂੰ ਝੱਲਿਆ।
ਮੈਂ ਨਾ ਇੱਕ ਛੋਟੀ ਜੀ ਮੈਂ ਤੁਹਾਨੂੰ ਦੱਸਦਾ, ਮੈਂ ਨਾ ਆਪਦੀ ਜ਼ਿੰਦਗੀ ਦਾ ਇੱਕ ਪਹਿਲਾ ਪ੍ਰੋਗਰਾਮ ਲਾਇਆ ਸੀਗਾ।
ਭਾਵੇਂ ਸਾਨੂੰ ਦਿਲੋਂ ਯਾਰਾ ਮਾੜਾ ਹੀ ਕਹੀਂ, ਭਾਵੇਂ ਸਾਨੂੰ ਦਿਲੋਂ ਯਾਰਾ ਮਾੜਾ ਹੀ ਕਹੀਂ, ਪਰ ਤੱਤੀਆਂ ਹਵਾਵਾਂ ਕੋਲੋਂ ਬਚ ਕੇ ਰਹੀਂ, ਉਹ ਤੱਤੀਆਂ ਹਵਾਵਾਂ ਕੋਲੋਂ ਬਚ ਕੇ ਰਹੀਂ।
ਐਕਚੁਅਲੀ ਮੇਰੇ ਨਾ ਮਦਰ ਉਦੋਂ ਕਾਫੀ ਬਿਮਾਰ ਰਹਿੰਦੇ ਸੀ, ਅੱਜ ਤਾਂ ਹੁਣ ਤੋਂ ਦੁਨੀਆ 'ਚ ਹੈ ਨਹੀਂ ਗੇ। ਤੇ ਜਦੋਂ ਮਦਰ ਬਿਮਾਰ ਸੀਗੇ ਤੇ ਮੇਰੀਆਂ ਛੋਟੀਆਂ ਚਾਰ ਸਿਸਟਰ ਨੇ ਤੇ ਫਾਦਰ ਸਾਹਿਬ ਇਕੱਲੇ ਕਮਾਉਣ ਵਾਲੇ, ਤੇ ਉਹ ਮਤਲਬ ਬੜਾ ਮਾੜਾ ਤੇ ਬੜਾ ਉੱਦਾਂ ਦਾ ਸਮਾਂ ਦੇਖਿਆ।
ਐਨੇ ਸਾਲ ਜਿਨ੍ਹਾਂ ਨੇ ਸੰਭਾਲਿਆ ਏ ਮੈਨੂੰ, ਖੁਦ ਔਖੇ ਹੋ ਕੇ ਜਿਨ੍ਹਾਂ ਪਾਲਿਆ ਏ
ਹੱਥ ਮਾਲਕ ਨੇ ਫੜਿਆ ਹੋਇਆ। ਹਾਂ, ਮਤਲਬ ਮੈਂ ਇੱਕ ਗੱਲ ਜ਼ਰੂਰ ਕਹਿਣਾ ਨਾ ਕਿ ਮੇਰੇ ਜਿਹੜੇ ਯਾਰ ਦੋਸਤ ਹੈ ਉਹਨਾਂ ਨੇ ਬੜਾ ਮੇਰਾ ਸਾਥ ਦਿੱਤਾ।
ਕੁਝ ਸਮਾਂ ਪਹਿਲਾਂ ਵੀਡੀਓ ਵੀ ਵਾਇਰਲ ਹੋਈ ਸੀਗੀ Feroz Khan ਹੋਰਾਂ ਦੇ ਨਾਲ, ਬਹੁਤ ਸੁਰੀਲੇ ਸ- ਅ, ਜਿਹੜੇ ਕਲਾਕਾਰ ਨੇ।
ਮੈਨੂੰ। ਐਨੇ ਸਾਲ ਜਿਨ੍ਹਾਂ ਨੇ ਸੰਭਾਲਿਆ ਏ ਮੈਨੂੰ, ਖੁਦ ਔਖੇ ਹੋ ਕੇ ਜਿਨ੍ਹਾਂ ਪਾਲਿਆ ਏ ਮੈਨੂੰ।
ਤੇ ਉਹਨਾਂ ਨੂੰ ਮੈਂ ਕਿਹਾ ਕਿਹਾ ਕਿ ਮੈਂ ਕਿਹਾ ਜੀ ਮੈਂ ਸੁਣਨਾ ਹੀ ਆ, ਤੇ ਮੈਂ ਕੋਈ ਇੱਦਾਂ ਸੋਚ ਕੇ ਨਹੀਂ ਗਿਆ ਸੀਗਾ ਕਿ ਮੈਂ ਉੱਥੇ ਉਹਨਾਂ ਨਾਲ ਕੋਈ ਕੋਈ ਮੇਰੀ ਵੀਡੀਓ ਬਣੂਗੀ ਜਾਂ ਮੈਂ ਫੋਟੋ ਕਰਾਊਂਗਾ।
ਹੋ ਦੱਸੋ ਉਹਨਾਂ ਦੇ ਅਹਿਸਾਨ ਕਿਵੇਂ ਭੁੱਲ ਜਾ, ਜਿਨ੍ਹਾਂ ਕਰਕੇ ਮੈਂ ਦੇਖਿਆ ਜਹਾਨ ਆ।
ਮੈਂ ਜਸਟ ਉਹਨਾਂ ਨੂੰ ਸੁਣਨ ਗਿਆ ਸੀਗਾ, ਕਿਉਂਕਿ ਮੈਂ ਸ਼ੁਰੂ ਤੋਂ ਮਤਲਬ ਜਿਹੜੀ ਇੱਕ ਇਨਸਾਨ ਨੂੰ ਸਾਲਾਂ ਤੋਂ ਸੁਣਿਆ ਹੋਵੇ ਤੇ ਇੱਕਦਮ ਉਹਦਾ ਦੀਦਾਰ ਦਰਸ਼ਨ ਹੋ ਜਾਣ, ਤੇ ਮੈਨੂੰ ਤਾਂ ਐ ਸੀ ਵੀ ਮੈਂ ਰੱਬ ਦੇਖ ਲਿਆ।
ਮੈਨੂੰ ਹੋਰ ਕੋਈ ਰੱਬ ਨਹੀਂ ਉਹ ਦਿਸਦਾ, ਮੇਰੇ ਬੇਬੇ ਬਾਪੂ ਰੱਬ ਦੇ ਸਮਾਨ ਆ।
ਬੰਦਾ ਮੇਰੇ ਖਿਆਲ ਦੇ ਵਿੱਚ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਬੰਦਾ ਬਹੁਤ ਘੱਟ ਇਨਸਾਨ ਜਿਹੜਾ ਇੱਕ ਸੰਤੁਸ਼ਟੀ ਹੋਊਗੀ ਜਿਹਨੂੰ ਕਿ ਵੀ ਮੈਂ ਹਾਂ ਸੰਤੁਸ਼ਟ ਹਾਂ, ਨਹੀਂ ਦੀ ਲਾਈਫ ਦੇ ਵਿੱਚ ਭੱਜ ਦੌੜ ਚੱਲਦੀ ਰਹਿੰਦੀ ਹੈ।
ਐਨੇ ਸਾਲ ਜਿਨ੍ਹਾਂ ਨੇ ਸੰਭਾਲਿਆ ਏ ਮੈਨੂੰ, ਖੁਦ ਔਖੇ ਹੋ ਕੇ ਜਿਨ੍ਹਾਂ ਪਾਲਿਆ ਏ ਮੈਨੂੰ। ਐਨੇ ਸਾਲ ਜਿਨ੍ਹਾਂ ਨੇ ਸੰਭਾਲਿਆ ਏ ਮੈਨੂੰ, ਖੁਦ ਔਖੇ ਹੋ ਕੇ ਜਿਨ੍ਹਾਂ ਪਾਲਿਆ ਏ ਮੈਨੂੰ।
ਸਮਾਂ ਜ਼ਰੂਰ ਲੱਗਦਾ ਹੈ ਕਿ ਹੀਰਾ ਇੱਕ ਦਿਨ ਸਾਹਮਣੇ ਜ਼ਰੂਰ ਆਉਂਦਾ ਹੈ ਤੇ ਹੀਰੇ ਦੀ ਪਹਿਚਾਣ ਇੱਕ ਚੰਗਾ ਜੌਹਰੀ ਕਰ ਸਕਦਾ ਹੈ ਕਿ ਇਹ ਹੁਣ ਸਾਡੇ ਹੱਥ ਲੱਗ ਗਿਆ, ਇਹਨੂੰ ਅਸੀਂ ਅੱਗੇ ਤੱਕ ਲੈ ਕੇ ਜਾਵਾਂਗੇ। ਅੱਜ ਤੁਹਾਨੂੰ ਇੱਕ ਅਜਿਹੇ ਕਲਾਕਾਰ ਦੇ ਨਾਲ ਮਿਲਾਵਾਂਗੇ ਜਿਸ ਦੀ ਇੱਕ ਪਹਿਲਾਂ ਕੁਝ ਸਮਾਂ ਪਹਿਲਾਂ ਵੀਡੀਓ ਵੀ ਵਾਇਰਲ ਹੋਈ ਸੀਗੀ Feroz Khan ਹੋਰਾਂ ਦੇ ਨਾਲ, ਬਹੁਤ ਸੁਰੀਲੇ ਸ- ਅ, ਜਿਹੜੇ ਕਲਾਕਾਰ ਨੇ। ਅੱਜ ਤੁਹਾਨੂੰ ਨਾਲ ਮਿਲਾਵਾਂਗੇ Lovesadak ਦੇ ਨਾਲ। ਤਾਂ ਸਾਡੇ ਨਾਲ ਨੇ ਲਵ। ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ, Auzar Tv ਦੇਖ ਰਹੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਔਰ ਤੁਹਾਡਾ ਵੀ ਧੰਨਵਾਦ ਜਗਸੀਰ ਜੀ, thank you so much.
ਧੰਨਵਾਦ ਬਾਈ, ਤੁਸੀਂ ਸਮਾਂ ਦਿੱਤਾ। ਲਵ ਬਾਈ, ਖਾਨ ਸਾਹਿਬ ਤੋਂ ਸ਼ੁਰੂਆਤ ਕਰਦੇ ਹਾਂ। ਬਹੁਤ ਸੁਰੀਲੇ ਕਲਾਕਾਰ ਨੇ Feroz Khan ਸਾਹਿਬ ਨਾ, ਉਹਨਾਂ ਦੇ ਸੰਗਤ ਹੋ ਜੇ ਲੋਕ ਇਹ ਵੀ ਬੜਾ ਵੱਡਾ ਮੰਨ- ਮੰਨਦੇ ਆ ਕਿ ਉਹਨਾਂ ਦੀ ਸੰਗਤ ਹੋ ਗਈ, ਕੰਨੀ ਹੱਥ ਲਾਉਂਦੇ ਆ ਨਾ।
ਬਿਲਕੁਲ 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 ਜੀ, ਬਿਲਕੁਲ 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 ਹਾਂਜੀ ਹਾਂਜੀ।
ਤੇ ਤੁ- ਤੁਹਾਡੀ ਤਾਂ ਵੀਡੀਓ ਵਾਇਰਲ ਹੋਈ ਸੀਗੀ, ਪਹਿਲਾਂ ਉਹ ਸੀਨ ਦੱਸੋ ਪਹਿਲਾਂ, ਫਿਰ ਆਪਾਂ ਤੁਹਾਡੇ ਬਾਰੇ ਵੀ ਗੱਲ ਕਰਾਂਗੇ ਸਰ।
ਐਕਚੁਅਲੀ ਉਹ ਸਾਡੇ ਨਾ ਆਪਣੇ ਫਰੀਦਕੋਟ ਦੇ ਨਾਲ ਹੀ ਇੱਕ ਪਿੰਡ ਆਈ ਢੁੱਡੀ, ਉੱਥੇ ਮੇਲਾ ਸੀਗਾ।
ਹੂੰ
ਤੇ ਜਦੋਂ ਮੈਨੂੰ ਪਤਾ ਲੱਗਿਆ ਤਾਂ ਜਿਹੜੇ ਮੇਰੇ ਇੱਕ ਹੋਰ ਸੀਨੀਅਰ ਆਰਟਿਸਟ ਆਈ, ਤੇ ਉਹਨਾਂ ਨੂੰ ਮੈਂ ਕਿਹਾ ਕਿਹਾ ਕਿ ਮੈਂ ਕਿਹਾ ਜੀ ਮੈਂ ਸੁਣਨਾ ਹੀ ਆ, ਤੇ ਮੈਂ ਕੋਈ ਇੱਦਾਂ ਸੋਚ ਕੇ ਨਹੀਂ ਗਿਆ ਸੀਗਾ ਕਿ ਮੈਂ ਉੱਥੇ ਉਹਨਾਂ ਨਾਲ ਕੋਈ ਕੋਈ ਮੇਰੀ ਵੀਡੀਓ ਬਣੂਗੀ ਜਾਂ ਮੈਂ ਫੋਟੋ ਕਰਾਊਂਗਾ।
ਹੂੰ ਹੂੰ
ਮੈਂ ਜਸਟ ਉਹਨਾਂ ਨੂੰ ਸੁਣਨ ਗਿਆ ਸੀਗਾ।
ਹੂੰ
ਤੇ ਉੱਥੇ ਇੱਕ ਮੇਰੇ ਹੋਰ ਜਿਹੜੇ ਸੀਨੀਅਰ ਆਰਟਿਸਟ ਆ, ਸਾਡੇ ਰਿਸਪੈਕਟਡ ਨੇ ਦਰਸ਼ਨਜੀਤ ਜੀ, ਉਹਨਾਂ ਨੇ ਮੈਨੂੰ ਉਹਨਾਂ ਨਾਲ ਮਿਲਾਇਆ ਤੇ ਬਸ ਉਹ ਕਹਿੰਦੇ ਵੀ ਕੁਛ ਸੁਣਾ ਦੇ, ਤੇ ਕਿਉਂਕਿ ਮੈਂ ਉਹਨਾਂ ਦਾ ਮੈਂ Feroz Khan ਸਾਹਿਬ ਦਾ ਬੜਾ ਮੁਰੀਦ ਰਿਹਾ, ਹੁਣ ਵੀ ਆ, ਤੇ ਉਹਨਾਂ ਨਾਲ ਮੈਂ ਗਾਇਆ ਤੇ ਬਸ ਉਹ ਵੀਡੀਓ ਵੈਸੇ ਹੀ ਮੈਂ ਪਾਤੀ ਤੇ ਉਹ ਕਾਫੀ ਲੋਕਾਂ ਨੇ ਮਤਲਬ ਵਧੀਆ ਉਹਨੂੰ ਪਸੰਦ ਕੀਤਾ ਤੇ ਵਾਇਰਲ ਹੋਏ।
ਹੂੰ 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 ਹਾਂ ਹੂੰ। ਅੱਛਾ, ਉਹ 'ਚ ਕੀ ਅਜਿਹਾ ਗਾਇਆ ਲੋਕਾਂ ਨੇ ਪਿਆਰ ਦਿੱਤਾ, ਉਹ ਬੋਲ ਹੋ ਜਾਣ ਸਾਡੇ ਨਾਲ।
ਹਾਂਜੀ ਹਾਂਜੀ, ਮੈਂ ਉਹਨਾਂ ਦੇ ਇੱਕ ਸੈਡ ਗਾਣਾ ਉਦੋਂ ਮੇਰੇ ਖਿਆਲ ਦੋ ਤਿੰਨ ਮਹੀਨੇ ਪਹਿਲਾਂ ਆਇਆ ਸੀਗਾ, ਉਹ ਵੀ ਮੈਂ ਉਹਦਾ ਇੱਕ ਸਥਾਈ ਗਾਈ ਸੀਗੀ।
ਹੂੰ
ਹੂੰ ਹੋ ਮੰਨਿਆ ਕਿ ਸਾਡੇ ਨਾਲੋਂ ਵੱਖ ਹੋ ਚੱਲਿਆ, ਇੱਕ ਗੱਲ ਯਾਦ ਰੱਖੀ ਸਾਡੀ ਵੀ ਤੂੰ ਝੱਲਿਆ। ਭਾਵੇਂ ਸਾਨੂੰ ਦਿਲੋਂ ਯਾਰਾ ਮਾੜਾ ਹੀ ਕਹੀਂ, ਭਾਵੇਂ ਸਾਨੂੰ ਦਿਲੋਂ ਯਾਰਾ ਮਾੜਾ ਹੀ ਕਹੀਂ, ਪਰ ਤੱਤੀਆਂ ਹਵਾਵਾਂ ਕੋਲੋਂ ਬਚ ਕੇ ਰਹੀਂ, ਉਹ ਤੱਤੀਆਂ ਹਵਾਵਾਂ ਕੋਲੋਂ ਬਚ ਕੇ ਰਹੀਂ।
ਇਹ ਬਾਤ,
Thank you ਜੀ।
ਕਿਆ ਬਾਤ ਹੈ। ਇਹ ਪਤਾ ਹੁਣ ਇੰਜ ਜਾਪ ਰਿਹਾ ਸੀ ਕਿ ਖਾਨ ਸਾਹਿਬ ਵੀ ਗਾ ਰਹੇ ਨੇ।
ਨਹੀਂ ਮੈਂ
ਬਹੁਤ ਅ, ਰਲਦੀ ਆਵਾਜ਼ ਤਾਂ ਬਹੁਤ ਪਿਆਰੀ ਆਵਾਜ਼ ਹੈ, ਜਿਹੜੀਆਂ ਬਰੀਕੀਆਂ ਨੇ, ਮੁਰਕੀਆਂ ਨੇ।
Thank you. ਬਸ ਮੈਂ ਇਹ ਮੈਂ ਤਾਂ ਕਦੇ ਆਪਦੇ ਮੂੰਹੋਂ ਇਹ ਗੱਲ ਨਹੀਂ ਕਹੀ ਗੀ ਤੇ ਨਾ ਹੀ ਮੈਂ ਕਦੇ ਮਤਲਬ ਇਹ ਕੋਸ਼ਿਸ਼ ਕੀਤੀ ਹੈ। ਤੇ ਬਸ ਇਹ ਇਹ ਗੱਲ ਹੈ ਕਿ ਸ਼ੁਰੂ ਤੋਂ ਹੀ ਮਤਲਬ ਮੈਂ ਜਿਹੜੇ ਸੁਰੀਲਾ ਗਾਉਣ ਵਾਲੇ ਉਹਨਾਂ ਨੂੰ ਸੁਣਿਆ, ਜਿਵੇਂ ਮਾਸਟਰ ਸਲੀਮ ਜੀ ਹੋ ਗਏ, ਵਡਾਲੀ ਸਾਹਿਬ ਹੋ ਗਏ, ਮਾਸ਼ਾ ਅਲੀ ਜੀ ਹੋ ਗਏ, ਇਹਨਾਂ ਨੂੰ ਸੁਣਿਆ ਤੇ ਬਸ ਇਹਨਾਂ ਨੂੰ ਸੁਣ ਸੁਣ ਕੇ ਮਤਲਬ ਮਾੜਾ ਮੋਟਾ ਜੋ ਵੀ ਹੈ ਤੇ ਬਸ ਉਹਨਾਂ ਪ੍ਰਤੀ ਇਹ ਸਾਡਾ ਪਿਆਰ ਹੈ।
ਹੂੰ ਹੂੰ
ਇਹ ਨਹੀਂ ਕਿ ਅਸੀਂ ਕੋਈ ਕਾਪੀ ਕਰਦੇ ਹਾਂ ਜਾਂ ਕੋਈ ਉੱਦਾਂ ਦੀ ਕੋਈ ਗੱਲ ਹੈ, ਇੱਦਾਂ ਦਾ ਕੋਈ ਨਹੀਂ।
ਬਿਲਕੁਲ। ਹੂੰ
ਇਹ ਬਸ ਕੁਦਰਤ ਵੱਲੋਂ ਆ, ਨਾ ਹੀ ਕਦੇ ਉੱਦਾਂ ਦਾ ਮਤਲਬ ਕੋਸ਼ਿਸ਼ ਕੀਤੀ ਔਰ ਨਾ ਹੀ ਉਹਨਾਂ ਵਰਗਾ ਗਾ ਸਕਦੇ ਹਾਂ। ਇਹ ਬਸ ਉਹਨਾਂ ਪ੍ਰਤੀ ਸਾਡਾ ਪਿਆਰ ਹੈ ਜੋ ਵੀ ਹੈ।
ਹੂੰ ਬਿਲਕੁਲ।
ਹਾਂਜੀ,
ਅੱਛਾ, ਜਦੋਂ ਉਹਨਾਂ ਨੇ ਸੁਣਿਆ ਹੋਏਗਾ ਗੀਤ, ਜਦੋਂ ਹਨਾ ਤੁਹਾਨੂੰ ਸ਼ਾਬਾਸ਼ ਵੀ ਦਿੱਤੀ ਹੋਣੀ ਹੈ, ਬਲੈਸਿੰਗ ਦਿੱਤੀਆਂ ਹੋਣਗੀਆਂ, ਉਹ ਸਮਾਂ ਕੀ ਸੀਗਾ ਜਦੋਂ ਉਹ ਚੀਜ਼ਾਂ ਚੱਲ ਰਹੀਆਂ ਸੀਗੀਆਂ?
ਬਿਲਕੁਲ ਬਿਲਕੁਲ। ਮੇਰੇ ਲਈ ਜਗਸੀਰ ਜੀ, ਮੈਂ ਅੱਜ ਵੀ ਜਦੋਂ ਮੂਵਮੈਂਟ ਯਾਦ ਕਰਦਾ ਤੇ ਮੈਨੂੰ ਸੁਪਨਾ ਜਿਹਾ ਲੱਗਦਾ।
ਹੂੰ ਅੱਛਾ।
ਉਸ ਟਾਈਮ ਵੀ ਮੈਨੂੰ ਮੈਨੂੰ ਕੋਈ ਮਤਲਬ ਐ ਨਹੀਂ ਸੀਗਾ ਤੇ ਮੈਨੂੰ ਮੈਂ ਜਦੋਂ ਉਹਨਾਂ ਵੇਖ ਵੇਖਿਆ ਮੈਂ, ਕਿਉਂਕਿ ਮੈਂ ਸ਼ੁਰੂ ਤੋਂ ਮਤਲਬ ਜਿਹੜੀ ਇੱਕ ਇਨਸਾਨ ਨੂੰ ਸਾਲਾਂ ਤੋਂ ਸੁਣਿਆ ਹੋਵੇ ਤੇ ਇੱਕਦਮ ਉਹਦਾ ਦੀਦਾਰ ਦਰਸ਼ਨ ਹੋ ਜਾਣਾ, ਤੇ ਮੈਨੂੰ ਤਾਂ ਐ ਸੀ ਵੀ ਮੈਂ ਰੱਬ ਦੇਖ ਲਿਆ।
ਹਾਂ ਹਾਂ ਹਾਂ
ਤੇ ਮੈਨੂੰ ਮਤਲਬ ਬੜਾ ਬੜੇ ਦਿਨ ਮੈਨੂੰ ਮਤਲਬ ਉਹਨਾਂ ਦਾ ਚਿਹਰਾ ਹੀ ਮਤਲਬ ਮੇਰੇ ਅੱਗੇ ਉਵੇਂ ਜਿਹਾ ਰਿਹਾ ਤੇ ਬੜਾ ਮਤਲਬ ਸੁਪਨਾ ਜਿਹਾ ਲੱਗਿਆ, ਤੇ ਪਰ ਮੈਨੂੰ ਉਹ ਬੜਾ ਇੱਕ ਸਕੂਨ ਦਾ ਪਲ ਸੀਗਾ ਮੇਰੇ ਲਈ।
ਹੂੰ ਕਿਆ ਬਾਤ ਹੈ। ਅੱਛਾ, ਹੁਣ ਤੁਸੀਂ ਕੀ ਕੁਛ ਕਰ ਰਹੇ ਹੋ? ਤੁਹਾਡੇ ਗੀਤ ਵੀ ਬੜਾ ਕੁਛ ਆ ਰਹੇ ਆ ਨਾ, ਤੇ ਬੜੀਆਂ ਜਿਹੜੀਆਂ ਲਾਈਵ ਸਟੇਜਾਂ ਤੁਸੀਂ ਲਗਾ ਰਹੇ ਹੋ, ਹੋਰ ਕੀ ਕੁਛ ਕੀਤਾ ਜਾ ਰਿਹਾ ਜ਼ਿੰਦਗੀ ਦੇ ਵਿੱਚ?
ਹਾਂਜੀ,
ਨਵਾਂ ਵੀ ਕੁਛ ਹੋਰ ਕੀਤਾ ਜਾ ਰਿਹਾ, ਐਡ ਆਨ ਕੀਤਾ ਜਾ ਰਿਹਾ?
ਬਿਲਕੁਲ ਬਿਲਕੁਲ ਜੀ। ਸਾਡੇ ਮੇਰੇ ਜਿਹੜੇ ਪਹਿਲਾਂ ਵੀ ਮਤਲਬ ਗਾਣੇ ਆਏ ਵੇ ਆ ਤੇ ਔਰ ਹੋਰ ਵੀ ਜਿਹੜੇ ਸਾਡੇ ਨਵੇਂ ਗਾਣੇ ਆ ਰਹੇ ਆ, ਔਰ ਨਾਲ ਨਾਲ ਮੈਂ ਜਿਹੜੇ ਲਾਈਵ ਸ਼ੋਅ ਵੀ ਕਰ ਰਿਹਾ, ਜਾਗਰਣ ਆ, ਮੇਲੇ ਆ, ਵਿਆਹ ਦੇ ਪ੍ਰੋਗਰਾਮ ਆ, ਬਸ ਇੱਦਾਂ ਹੀ ਸਿਲਸਿਲਾ ਚੱਲ ਰਿਹਾ।
ਹੂੰ ਹੂੰ ਹੂੰ
ਤੇ ਹੋਰ ਵੀ ਗਾਣੇ ਵਧੀਆ ਵਧੀਆ ਜਿਹੜੇ ਮੇਰੇ ਪਹਿਲੇ ਗਾਣਿਆਂ ਨੂੰ ਵੀ ਮਤਲਬ ਲੋਕਾਂ ਨੇ ਕਾਫੀ ਮਤਲਬ ਪਿਆਰ ਦਿੱਤਾ ਤੇ ਹੁਣ ਵੀ ਮਤਲਬ ਨਵੇਂ ਵੀ ਸਾਡੇ ਵਧੀਆ ਗਾਣੇ ਆ ਰਹੇ ਆ ਜੀ।
ਬੰਦਾ ਜਦੋਂ ਸਟੇਜ ਤੇ ਚੜ੍ਹਦਾ, ਸਭ ਤੋਂ ਪਹਿਲਾਂ ਰੱਬ ਨੂੰ ਧਿਆਉਂਦਾ, ਫਿਰ ਤੁਸੀਂ ਕਿਹਨੂੰ ਧਿਆਉਂਦੇ ਹੋ ਤੇ ਸਟੇਜ ਤੇ ਚੜ੍ਹ ਕੇ ਫਿਰ ਬੋਲ ਕੀ ਹੁੰਦੇ ਆ ਉੱਥੇ?
ਬਿਲਕੁਲ ਜੀ, ਬਿਲਕੁਲ। ਮੈਂ ਨਾ ਇੱਕ ਛੋਟੀ ਜਿਹੀ ਮੈਂ ਤੁਹਾਨੂੰ ਦੱਸਦਾ, ਮੈਂ ਨਾ ਆਪਦੀ ਜ਼ਿੰਦਗੀ ਦਾ ਇੱਕ ਪਹਿਲਾ ਪ੍ਰੋਗਰਾਮ ਲਾਇਆ ਸੀਗਾ।
ਹੂੰ
ਐਕਚੁਅਲੀ ਮੇਰੇ ਨਾ ਮਦਰ ਉਦੋਂ ਕਾਫੀ ਬਿਮਾਰ ਰਹਿੰਦੇ ਸੀ, ਅੱਜ ਤਾਂ ਹੁਣ ਤੋਂ ਦੁਨੀਆ 'ਚ ਹੈ ਨਹੀਂ ਗੇ।
ਹੂੰ
ਤੇ ਮੈਂ ਬਸ ਮੈਂ ਇਹ ਨਹੀਂ ਕਿ ਮੈਂ ਕੁਛ ਸੋਚ ਕੇ, ਕਿਉਂਕਿ ਉਸ ਟਾਈਮ ਜਿਸ ਦਿਨ ਮੇਰਾ ਮੈਂ ਆਪਦੀ ਜ਼ਿੰਦਗੀ ਦਾ ਪਹਿਲਾ ਪ੍ਰੋਗਰਾਮ ਮੈਂ ਬੁੱਕ ਕੀਤਾ, ਜਿੱਥੇ ਮੈਂ ਇਕੱਲੇ ਨੇ ਮਤਲਬ ਸਿਰਫ ਗਾਉਣਾ ਸੀਗਾ।
ਹੂੰ ਹੂੰ
ਅਤੇ ਹਾਲਾਂਕਿ ਜਿਹੜੇ ਸਾਡੇ ਉਸ ਤੋਂ ਪਹਿਲਾਂ ਮੇਰੇ ਪ੍ਰੋਗਰਾਮ ਦੇ ਕਈ ਵਾਰੀ ਹੁੰਦਾ ਹਰੇਕ ਬੰਦਾ ਇਨਸਾਨ ਆ, ਅੰਦਰੋਂ ਬੰਦਾ ਨਰਵਸ ਹੋ ਜਾਂਦਾ ਹੈ ਨਾ।
ਹੂੰ
ਅਤੇ ਉਦੋਂ ਮਤਲਬ ਘਰ 'ਚ ਮਤਲਬ ਪੈਸੇ ਦੀ ਵੀ ਬਹੁਤ ਲੋੜ ਸੀ ਅਤੇ ਇੱਕ ਘਰ ਦੇ ਵਿੱਚ ਇੱਦਾਂ ਦਾ ਮਾਹੌਲ ਬਣਿਆ ਹੋਇਆ ਸੀਗਾ ਹੈ ਨਾ।
ਹੂੰ
ਅਤੇ ਪਰ ਮੈਂ ਇੱਕ ਪਤਾ ਹੀ ਨਹੀਂ ਕੁਦਰਤ ਵੱਲੋਂ ਐਸਾ ਜਨੂੰਨ ਸੀ ਕਿ ਮੇਰੀ ਉਹ ਪਹਿਲੀ ਸਟੇਜ ਸੀ ਜਿੱਥੇ ਮੈਂ ਨਰਵਸ ਹੀ ਨਹੀਂ ਹੋਇਆ ਅਤੇ ਇਕੱਲੇ ਨੇ ਮੈਂ ਪਰਫੋਰਮ ਕੀਤਾ।
ਅੱਛਾ।
ਮੇਰੇ ਖਿਆਲ ਜਾਗਰਣ ਤੁਸੀਂ ਦੇਖ ਲਓ ਵੀ ਤਿੰਨ ਚਾਰ ਘੰਟੇ ਦਾ ਹੁੰਦਾ, ਅਤੇ ਉਹ ਬਸ ਐਸੀ ਮਾਲਕ ਦੀ ਕਿਰਪਾ ਹੀ, ਮੈਨੂੰ ਮਹਿਸੂਸ ਹੀ ਨਹੀਂ ਹੋਇਆ ਕਿ ਮੈਂ ਇਕੱਲਾ ਗਾ ਰਿਹਾ, ਕੋਈ ਨਰਵਸ ਵਾਲੀ ਕੋਈ ਇੱਦਾਂ ਦੀ ਚੀਜ਼ ਹੀ ਨਹੀਂ।
ਹੂੰ ਹੂੰ
ਉਹ ਬਸ ਅੰਦਰੋਂ ਜਦੋਂ ਤੁਹਾਡੇ ਜਨੂੰਨ ਹੋਵੇ ਨਾ, ਅਤੇ ਉਹ ਚੀਜ਼ ਬਸ ਫਿਰ ਬੰਦੇ ਨੂੰ ਨਹੀਂ ਉਹ ਚੀਜ਼ ਮਹਿਸੂਸ ਹੁੰਦੀ ਗੀ।
ਹੂੰ ਨਹੀਂ। ਅੱਛਾ, ਫਿਰ ਕੀ ਗਾਣੇ ਕਿਉਂ ਗੁਣਗੁਣਾਉਂਦੇ ਕਿਉਂ ਸਭ ਤੋਂ ਪਹਿਲਾਂ ਕਿ ਜਦੋਂ ਸਟੇਜ 'ਤੇ ਗਏ ਵੀ ਇਹਦਾ ਗੁਣਗਾਨ ਕਰ ਦਈਏ ਵੀ ਅਸੀਂ ਹੋਰ ਵੀ ਸਾਡੇ ਜਿਹੜਾ ਡਰ ਹੈ ਉਹ ਦੂਰ ਹੋ ਜਾਏਗਾ?
ਮੇਰਾ ਨਹੀਂ, ਮੇਰਾ ਜਿਹੜਾ ਸਟੇਜ 'ਤੇ ਮੋਸਟਲੀ ਮੇਰਾ ਕੋਸ਼ਿਸ਼ ਤਾਂ ਹੁੰਦੀ ਹੈ ਵੀ ਮੈਂ ਮੇਰਾ ਇੱਕ ਜਿਹੜਾ ਮੇਰਾ ਇੱਕ ਜ਼ਿੰਦਗੀ ਦਾ ਮੇਰੇ ਕੈਰੀਅਰ ਦਾ ਪਹਿਲਾ ਗਾਣਾ ਆਇਆ ਸੀਗਾ, ਉਹ ਵੀ ਮੈਂ ਮਾਪਿਆਂ ਨੂੰ ਡੈਡੀਕੇਟ ਕੀਤਾ ਸੀਗਾ।
ਹੂੰ
ਬੇਬੇ ਬਾਪੂ ਉਹਦਾ ਟਾਈਟਲ ਸੀਗਾ ਕਿ ਮੈਨੂੰ ਹੋਰ ਕੋਈ ਰੱਬ ਨਹੀਂ ਉਹ ਦਿਖਦਾ, ਮੇਰੇ ਬੇਬੇ ਬਾਪੂ ਰੱਬ ਦੇ ਸਮਾਨ ਆ।
ਹੂੰ ਹੂੰ ਇਹ ਇਹ ਤੁਸੀਂ ਗਾ ਕੇ ਜ਼ਰੂਰ ਸੁਣਾਇਓ।
ਅਤੇ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਮੈਂ ਉਹ ਹਾਂਜੀ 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 ਉਹ ਮੇਰਾ ਪਹਿਲਾ ਗਾਣਾ ਸੀਗਾ ਅਤੇ ਸਾਡੇ ਨਾਲ ਹੀ ਪਿੰਡ ਹੈ ਅਤੇ ਗੁਰਕੀਰਤਨ ਸਿੱਧੂ ਰਾਈਟਰ ਨੇ, ਅਤੇ ਮੈਂ ਧੰਨਵਾਦ ਕਰਦਾ ਐਮ ਜੀ ਟੈਲੀਕਾਸਟ, ਉਹਨਾਂ ਨੇ ਮਤਲਬ ਉਹ ਪਹਿਲੀ ਇੱਕ ਮੇਰੀ ਇੰਟਰਵਿਊ ਕੀਤੀ ਸੀਗੀ ਅਤੇ ਉਹਨਾਂ ਦੇ ਜ਼ਰੀਏ ਉਹਨਾਂ ਦੀ ਕੋਈ ਪ੍ਰੋਡਕਸ਼ਨ ਕੰਪਨੀ ਸੀ, ਉੱਥੋਂ ਹੀ ਗਾਣਾ ਹੋਇਆ ਸੀਗਾ।
ਓਕੇ। ਹੂੰ ਹੂੰ
ਐਨੇ ਸਾਲ ਜਿਨ੍ਹਾਂ ਨੇ ਸੰਭਾਲਿਆ ਏ ਮੈਨੂੰ, ਖੁਦ ਔਖੇ ਹੋ ਕੇ ਜਿਨ੍ਹਾਂ ਪਾਲਿਆ ਏ ਮੈਨੂੰ।
ਹੂੰ
ਐਨੇ ਸਾਲ ਜਿਨ੍ਹਾਂ ਨੇ ਸੰਭਾਲਿਆ ਏ ਮੈਨੂੰ, ਖੁਦ ਔਖੇ ਹੋ ਕੇ ਜਿਨ੍ਹਾਂ ਪਾਲਿਆ ਏ ਮੈਨੂੰ। ਹੋ ਦੱਸੋ ਉਹਨਾਂ ਦੇ ਅਹਿਸਾਨ ਕਿਵੇਂ ਭੁੱਲ ਜਾ, ਜਿਨ੍ਹਾਂ ਕਰਕੇ ਮੈਂ ਦੇਖਿਆ ਜਹਾਨ ਆ।
ਹੂੰ
ਮੈਨੂੰ ਹੋਰ ਕੋਈ ਰੱਬ ਨਹੀਂ ਉਹ ਦਿਸਦਾ, ਮੇਰੇ ਬੇਬੇ ਬਾਪੂ ਰੱਬ ਦੇ ਸਮਾਨ ਆ। ਮੈਨੂੰ ਹੋਰ ਕੋਈ ਰੱਬ ਨਹੀਂ ਉਹ ਦਿਸਦਾ,
ਹੂੰ
ਮੇਰੇ ਬੇਬੇ ਬਾਪੂ ਰੱਬ ਦੇ ਸਮਾਨ ਆ। ਹੋ ਮੇਰੇ ਬੇਬੇ ਬਾਪੂ ਰੱਬ ਦੇ ਸਮਾਨ ਆ। ਇਹ ਮੇਰਾ ਜ਼ਿੰਦਗੀ ਦਾ ਪਹਿਲਾ ਗਾਣਾ ਸੀਗਾ ਅਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਸ਼ੁਰੂਆਤ ਇਸੇ ਨਾਲ ਹੀ ਕਰਾਂ, ਕਿਉਂਕਿ ਕਹਿੰਦੇ ਆ ਕਿ ਜਿਹੜਾ ਮਤਲਬ ਕਿਸੇ ਵੀ ਆਪਾਂ ਕੰਮ ਦਾ ਆਗਾਜ਼ ਕਰਦੇ ਹਾਂ ਨਾ ਰੱਬ ਦੇ ਨਾਂ ਤੋਂ, ਅਤੇ ਚਲੋ ਮਾਂ ਪਿਓ ਵੀ ਇੱਕ ਆਪਣੇ ਲਈ ਤਾਂ ਰੱਬ ਹੀ ਹੁੰਦਾ, ਅਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਇੱਥੋਂ ਹੀ ਮਤਲਬ ਸ਼ੁਰੂਆਤ ਕਰਾਂ।
ਕਿਆ ਬਾਤ। ਹੂੰ ਹੂੰ ਕਿਆ ਬਾਤ ਹੈ। ਬੜੀਆਂ ਚੀਜ਼ਾਂ ਦੇਖ ਕੇ ਚੱਲਣਾ ਪੈਂਦਾ, ਸਮਾਂ ਵੀ ਮਾੜਾ ਹੋ ਜਾਂਦਾ, ਚੰਗਾ ਹੋ ਜਾਂਦਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹੋਈ ਹੈ ਕਦੇ ਵੀ ਬੇੜੀ ਇਸ ਤਰ੍ਹਾਂ ਡੋਲੇ ਜਿਹੇ ਖਾਣ ਲੱਗ ਗਈ ਹੋਵੇ?
ਬਿਲਕੁਲ ਜੀ, ਬਿਲਕੁਲ। ਮੈਂ ਨਾ ਇੱਕ ਗੱਲ ਸੋਚਦਾ ਨਾ ਕਿ ਜ਼ਿੰਦਗੀ ਦਾ ਨਾ ਸਾਰੀ ਜ਼ਿੰਦਗੀ ਸੰਘਰਸ਼ ਹੀ ਚੱਲਦਾ ਰਹਿੰਦਾ ਬੰਦੇ ਦਾ।
ਹੂੰ
ਬੰਦਾ ਮੇਰੇ ਖਿਆਲ ਦੇ ਵਿੱਚ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਬੰਦਾ ਬਹੁਤ ਘੱਟ ਇਨਸਾਨ ਜਿਹੜਾ ਇੱਕ ਸੰਤੁਸ਼ਟੀ ਹੋਊਗੀ ਜਿਹਨੂੰ ਕਿ ਵੀ ਮੈਂ ਹਾਂ ਸੰਤੁਸ਼ਟ ਹਾਂ, ਨਹੀਂ ਦੀ ਲਾਈਫ ਦੇ ਵਿੱਚ ਭੱਜ ਦੌੜ ਚੱਲਦੀ ਰਹਿੰਦੀ ਹੈ ਕਿ ਬੰਦਾ ਕਦੇ ਸੰਤੁਸ਼ਟ ਨਹੀਂ ਹੁੰਦਾ।
ਹੂੰ
ਪਰ ਇੰਨਾ ਜ਼ਰੂਰ ਹੈ ਕਿ ਮੇਰਾ ਮੈਂ ਇਹ ਚੀਜ਼ ਵੇਖਦਾ ਕਿ ਮੇਰਾ ਪਹਿਲਾਂ ਨਾਲੋਂ ਸਟਰਗਲ ਅਤੇ ਅੱਜ ਦਾ ਜਿਹੜਾ ਕਰ ਮੈਂ ਅੱਜ ਵੀ ਸਟਰਗਲ ਰਿਹਾ, ਪਰ ਅੱਜ ਦਾ ਜਿਹੜਾ ਮੇਰਾ ਸਟਰਗਲ ਹੈ ਇੱਕ ਸੌਖਾ ਹੋ ਗਿਆ, ਕਿਉਂਕਿ ਮੈਂ ਮਾੜਾ ਸਮਾਂ ਵੀ ਬਹੁਤ ਦੇਖਿਆ ਤੇ ਜਦੋਂ ਮਦਰ ਬਿਮਾਰ ਸੀਗੇ ਤੇ ਮੇਰੀਆਂ ਛੋਟੀਆਂ ਚਾਰ ਸਿਸਟਰ ਨੇ ਤੇ ਫਾਦਰ ਸਾਹਿਬ ਇਕੱਲੇ ਕਮਾਉਣ ਵਾਲੇ, ਤੇ ਉਹ ਮਤਲਬ ਬੜਾ ਮਾੜਾ ਤੇ ਬੜਾ ਉੱਦਾਂ ਦਾ ਸਮਾਂ ਦੇਖਿਆ।
ਹੂੰ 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 ਹੂੰ
ਤੇ ਪਰ ਪਰਮਾਤਮਾ ਦੀ ਕਿਰਪਾ ਨਾਲ ਮਤਲਬ ਕੁਛ ਕੁ ਜਿਹੜੇ ਰੀਜ਼ਨ ਬਣੇ, ਮੇਰੀਆਂ ਵੀਡੀਓ ਵਾਇਰਲ ਹੋਈਆਂ, ਕੁਛ ਇੰਟਰਵਿਊ ਵਾਇਰਲ ਹੋਈ, ਉੱਥੋਂ ਮਤਲਬ ਇਹ ਸਿਲਸਿਲਾ ਚੱਲ ਪਿਆ।
ਹੂੰ ਹੂੰ
ਤੇ ਬਸ ਹੁਣ ਬਾਏ ਹੁਣ ਥੋੜ੍ਹਾ ਸਟਰਗਲ ਸੌਖਾ ਹੋ ਗਿਆ, ਹੁਣ ਨਾਲ ਨਾਲ ਇਨਕਮ ਵੀ ਆ ਰਹੀ ਹੈ ਤੇ ਮਤਲਬ ਸਾਰਾ ਕੁਛ ਸਟਰਗਲ ਸੌਖਾ ਹੋ ਗਿਆ, ਕਹਿੰਦਾ ਬਾਬਾ ਸੰਘਰਸ਼ ਚੱਲ ਹੀ ਰਿਹਾ।
ਹੂੰ ਹੱਥ ਛੇਤੀ ਫੜ ਲਿਆ ਸੀ ਕਿਸੇ ਨੇ ਜਾਂ ਸਮਾਂ ਲੱਗਿਆ? ਕਿ ਕਿਉਂਕਿ ਹੁੰਦਾ ਨਾ ਇੱਕ ਆਸ ਹੁੰਦੀ ਹੈ ਕਿ ਕੋਈ ਹੱਥ ਫੜੇਗਾ ਉਦੋਂ ਚੱਲਾਂਗੇ, ਸਾਡੇ ਕੋਲ ਕਲਾ ਹੈਗੀ ਆ, ਸਾਡੇ 'ਚ ਹੁਨਰ ਹੈਗਾ, ਪਰ ਕੋਈ ਹੱਥ ਨਹੀਂ ਫੜ ਰਿਹਾ।
ਨਹੀਂ, ਹੱਥ ਤਾਂ ਇੱਦਾਂ ਹੀ ਬਸ ਹੱਥ ਮਾਲਕ ਨੇ ਫੜ ਲਿਆ, ਬਸ ਕਿਸੇ ਦੀ ਲੋੜ ਹੀ ਨਹੀਂ, ਹੱਥ ਮਾਲਕ ਨੇ ਫੜਿਆ ਹੋਇਆ।
ਕਿਆ ਬਾਤ ਹੈ।
ਹਾਂ, ਮਤਲਬ ਮੈਂ ਇੱਕ ਗੱਲ ਜ਼ਰੂਰ ਕਹਿਣਾ ਹੁੰਦਾ ਕਿ ਮੇਰੇ ਜਿਹੜੇ ਯਾਰ ਦੋਸਤ ਹੈ ਉਹਨਾਂ ਨੇ ਬੜਾ ਮੇਰਾ ਸਾਥ ਦਿੱਤਾ।
ਹੂੰ
ਮੇਰੇ ਜਿਹੜੀ ਇੱਕ ਮੈਂ ਦੱਸਣਾ ਚਾਹੁੰਦਾ, ਜਿਹੜੀ ਮੇਰੀ ਇੱਕ ਪਹਿਲੀ ਇੰਟਰਵਿਊ ਹੋਈ ਸੀਗੀ ਐਮ ਜੀ ਟੈਲੀਕਾਸਟ 'ਤੇ, ਉਹ ਵੀ ਮੇਰਾ ਇੱਕ ਭਰਾ ਛੋਟਾ Gurmeet voice of Punjab winner, ਤੁਸੀਂ ਜਾਣਦੇ ਹੋਵੋਗੇ, ਅਤੇ ਉਹਦੇ ਜ਼ਰੀਏ ਮਤਲਬ ਉਹਨੇ ਮੈਨੂੰ ਕਾਲ ਕੀਤੀ ਕਿ ਇੱਦਾਂ ਕਰਕੇ ਵੀ ਇੱਕ ਚੈਨਲ ਹੈ, ਕੋਈ ਇੰਟਰਵਿਊ ਕਰੂਗਾ ਅਤੇ ਨਾਲ ਤੁਹਾਡਾ ਗਾਣਾ ਕਰੂਗਾ।
ਹੂੰ ਹੂੰ
ਬਸ ਉੱਥੋਂ ਇਹ ਸਿਲਸਿਲਾ ਚੱਲ ਪਿਆ। ਅਤੇ ਹੱਥ ਨਹੀਂ ਮਤਲਬ ਸਾਥ ਦੇਣ ਵਾਲੇ ਅਤੇ ਹੱਥ ਤਾਂ ਬਸ ਉਹ ਮਾਲਕ ਨੇ ਫੜਿਆ ਹੋਇਆ ਜੀ, ਬਸ ਚੱਲ ਰਿਹਾ।
ਬਿਲਕੁਲ। ਕੋਈ ਜਾਂਦੇ ਸੁਨੇਹਾ ਦੇਣਾ ਚਾਹੋਗੇ ਤੇ ਕੋਈ ਅਜਿਹਾ ਗੀਤ ਜੋ ਮਾਂ ਲਈ ਵੀ ਹੋਵੇ, ਭੈਣ ਲਈ ਵੀ ਹੋਵੇ, ਸਭ ਦੇ ਲਈ ਹੋਵੇ?
ਮੈਂ ਬਿਲਕੁਲ, ਅਤੇ ਵੈਸੇ ਸੁਨੇਹਾ ਤਾਂ ਮੈਂ ਤਾਂ ਚਲੋ ਕੀ ਸੁਨੇਹਾ ਦੇ ਸਕਦਾ, ਬਸ ਇਹੀ ਹੈ ਕਿ ਚੰਗਾ ਸੰਗੀਤ ਸੁਣੋ, ਕਿਉਂਕਿ ਚੰਗਾ ਸੰਗੀਤ ਆਪਣੇ ਆਪ ਦੇ ਵਿੱਚ ਇੱਕ ਭਗਤੀ ਹੈ, ਇੱਕ ਇਬਾਦਤ ਹੈ, ਅਤੇ ਚੰਗੇ ਸੰਗੀਤ ਨੂੰ ਜ਼ਰੂਰ ਪ੍ਰਮੋਟ ਕੀਤਾ ਜਾਵੇ, ਹੈ ਨਾ।
ਹੂੰ ਹੂੰ
ਸੁਰ ਵਾਲੇ ਜਿਹੜੇ ਸਿੱਖੇ ਹੋਏ ਕਲਾਕਾਰ ਉਹਨਾਂ ਨੂੰ ਕਿਤੇ ਨਾ ਕਿਤੇ ਸਪੋਰਟ ਕੀਤੀ ਜਾਵੇ ਕਿ ਜਿਹੜੇ ਕਾਰਨਾਂ ਕਰਕੇ ਉਹ ਅੱਜ ਪਿੱਛੇ ਰਹਿ ਰਹੇ ਆ। ਅਤੇ ਗਾਣਾ ਤਾਂ ਬਸ ਜੀ ਮੈਂ
ਇੱਕ ਇੱਕ ਮੈਂ ਗਾਣਾ ਦੱਸ, ਜੇ ਤੁਹਾਨੂੰ ਕੀ ਪਤਾ ਜ਼ਿਹਨ ਦੇ ਵਿੱਚ ਆਵੇ, ਲੱਖ ਹੋਵਣ ਚਾਚੀਆਂ ਤਾਈਆਂ ਮਾਵਾਂ ਮਾਵਾਂ ਹੁੰਦੀਆਂ ਨੇ, ਜੇ ਉਹ ਜ਼ਿਹਨ ਦੇ ਵਿੱਚ ਹੋਵੇ।
ਹਾਂਜੀ ਹਾਂਜੀ ਮੈਂ ਉਹ ਤਾਂ ਹਾਂ ਨਹੀਂ, ਉਹ ਮੇਰੇ ਨਹੀਂ, ਮੇਰੇ ਜ਼ਿਹਨ 'ਚ ਕੋਈ ਹੋਰ, ਮੈਂ ਮਾਫੀ ਚਾਹੂੰਗਾ, ਪਰ ਮੈਂ ਇੱਕ ਗਾਣਾ ਮੈਂ ਜ਼ਰੂਰ ਆਪਦੇ ਮੈਂ ਹਮੇਸ਼ਾ ਆਪਦੀ ਮਾਂ ਨੂੰ, ਮਦਰ ਨੂੰ ਯਾਦ ਕਰਕੇ ਮੈਂ ਸਟੇਜਾਂ 'ਤੇ ਵੀ ਮਤਲਬ ਕਰਦਾ ਹੁੰਦਾ।
ਹੂੰ
ਹੋ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜਨਾ ਏ ਮੈਂ। ਓ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜਨਾ ਏ ਮੈਂ। ਹਾਂ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਹਾਂ ਅੰਮੀ ਮੇਰੀ, ਕੋਈ ਰੀਸ ਨੀ ਠੰਡੀ ਛਾਂ ਦੀ ਜਾਨੀ, ਖੈਰ ਮੰਗੇ ਹਰ ਸਾਹ ਦੀ ਜਾਨੀ, ਕਿ ਰੱਬ ਵੀ ਪੂਰੀ ਕਰਨਾ ਪਾਵੇ ਹਾਏ ਕਮੀ ਕਦੇ ਵੀ ਮਾਂ ਦੀ ਜਾਨੀ। ਓਏ ਉੱਠ ਗਿਆ ਮੇਰਾ ਤੇ ਯਕੀਨ ਤੇਰੇ ਰੱਬ ਤੋਂ, ਰੱਬ ਦਾ ਵੀ ਦਿਲ ਕਦੇ ਤੋੜਨਾ ਏ ਮੈਂ। ਹਾਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ।
ਕਿਆ ਬਾਤ ਹੈ, ਬਾਕਮਾਲ।
Thank you ਜੀ,
ਬਹੁਤ ਬਹੁਤ ਦੁਆਵਾਂ ਤੁਹਾਨੂੰ ਕਿ ਤੁਸੀਂ ਇਸੇ ਤਰ੍ਹਾਂ ਗਾਉਂਦੇ ਰਹੋ ਤੇ ਤੁਸੀਂ ਆਨੰਦ ਮਾਣ ਲਿਆ ਇਸ ਇੰਟਰਵਿਊ ਦਾ ਤਾਂ ਸਭ ਤੋਂ ਜ਼ਿਆਦਾ ਇਸ ਨੂੰ ਸ਼ੇਅਰ ਕਰਿਓ, ਪਿਆਰ ਦਿਓ।
thank you ਜੀ।
ਕੈਮ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।